ਪੰਚਾਇਤੀ ਚੋਣਾਂ ਜੇ ਇਸ ਤਰੀਕੇ ਨਾਲ ਇਹ ਪੰਚਾਇਤੀ ਚੋਣਾਂ ਜਿਹੜੀਆਂ ਲੋਕਤੰਤਰ ਦਾ ਮੋਢਲਾ ਬੇਸਿਕ ਸਟੈਪ ਮੰਨਿਆ ਜਾਂਦਾ ਜਿੱਥੇ ਲੋਕਤੰਤਰ ਦੀ ਸ਼ੁਰੂਆਤ ਹੁੰਦੀ ਆ ਉਸ ਨੂੰ ਕਿਵੇਂ ਤੈਅ ਸੁਨੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੈਂ ਦੋ ਤਿੰਨ ਉਦਾਹਰਨ ਅੱਜ ਤੁਹਾਨੂੰ ਦੇਣ ਲੱਗਿਆ ਸਭ ਤੋਂ ਪਹਿਲਾਂ ਤਾਂ ਇਲੈਕਸ਼ਨ ਡਿਊ ਸਾਲ ਦੇ ਨੇੜੇ ਸਮਾਂ ਹੋ ਗਿਆ ਕਿ ਇਲੈਕਸ਼ਨ ਡਿਊ ਚੱਲਦੀ ਸੀ ਇਹ ਕਰਾਉਂਦੇ ਹੀ ਨਹੀਂ ਸੀ ਆਨੇ ਬਹਾਨੇ ਕੋਟਾਂ 'ਚ ਝੂਠੇ ਐਫੀਡੇਵਿਟ ਦੇ ਕੇ ਇਸ ਨੂੰ ਗਾਹ ਪਾਉਂਦੇ ਰਹੇ ਹੁਣ ਜਦ ਇਲੈਕਸ਼ਨ ਦੀ ਟਾਈਮਿੰਗ ਕੀਤੀ ਹੈ ਮੈਂ ਸਮਝਦਾ ਪਿਛਲੀ ਕਿਸੇ ਕਾਂਗਰਸ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਕੋਈ ਪੰਜਾਬ ਦੀ ਸਰਕਾਰ ਨੇ ਇਹ ਟਾਈਮ ਨਹੀਂ ਕਦੇ ਚੂਜ਼ ਕੀਤਾ ਜਦੋਂ ਵੱਡੀ ਸ਼ਿਕਰਾਂ ਤੇ ਹੋਵੇ ਜਦੋਂ ਕਿਸਾਨ ਤੇ ਖੇਤ ਮਜ਼ਦੂਰ ਆਪਦੀਆਂ ਫਸਲਾਂ ਸੰਭਣਿਆ ਹੋਵੇ ਜਾਂ ਮੰਡੀ 'ਚ ਫਸਿਆ ਹੋਵੇ ਲੋਕ ਆਪਦੇ ਕੰਮਾਂਕਾਰਾਂ 'ਚ ਵਿਜੀ ਹੋਣ ਸਰਕਾਰ ਨੇ ਉਹ ਸਮਾਜ ਚੂਜ਼ ਕੀਤਾ ਇਲੈਕਸ਼ਨ ਦਾ ਹੁਣ ਤੁਸੀਂ ਮੈਨੂੰ ਇਹ ਦੱਸ ਦਿਓ ਪਿੰਡਾਂ ਨਾਲ ਸੰਬੰਧਿਤ ਇਲੈਕਸ਼ਨ ਹੈ ਤੇ ਲੋਕ ਆਪਦੀ ਫਸਲ ਸੰਭਣ ਕੇ ਮਜ਼ਦੂਰ ਆਪਦੀ ਮਜ਼ਦੂਰੀ ਜਿਨ੍ਹਾਂ ਕੋਲ ਆ ਸਮਾ ਹੁੰਦਾ ਮਜ਼ਦੂਰੀ ਉਹਨਾਂ ਨੂੰ ਵਧੀਆ ਉਹਨਾਂ ਨੂੰ ਮੌਕਾ ਮਿਲਦਾ ਮਜ਼ਦੂਰੀ ਦਾ ਉੱਥੇ ਜਾਣ ਕੇ ਕਿ ਵੋਟਾਂ 'ਚ ਹਿੱਸਾ ਲੈਣਗੇ ਮਤਲਬ ਇੱਕ ਜਾਣ ਬੁੱਝ ਕੇ ਕਿ ਸਿਸਟਮੈਟਿਕ ਤਰੀਕੇ ਨਾਲ ਉਹ ਸਮਾ ਚੂਜ਼ ਕੀਤਾ ਇਲੈਕਸ਼ਨ ਰੱਖਣ ਦਾ ਜਦੋਂ ਲੋਕਾਂ ਦੀ ਪਾਰਟਿਸਪੇਸ਼ਨ ਇੰਟਰਸਟ ਉਸ ਹੱਦ ਤੱਕ ਨਹੀਂ ਹੋ ਸਕੂਗਾ ਜਦੋਂ ਲੋਕ ਵਿਹਲੇ ਹੁੰਦੇ ਔਰ ਪ੍ਰਚਾਰ ਦੇ ਵਾਸਤੇ ਔਰ ਉਸ ਦੇ ਬਾਅਦ ਕਿਵੇਂ ਧੰਦਲੀ ਕਿਵੇਂ ਕੀਤੀ ਜਾ ਰਹੀ ਹੈ ਕੀ ਇਲੈਕਸ਼ਨ ਪਰਸੋਂ ਨਾਲੋਂ ਸੋਹੀ ਜੀ ਕੋਡ ਲੱਗਿਆ ਅੱਜ ਤੋਂ ਨਾਮਜ਼ਦਗੀ ਸ਼ੁਰੂ ਹੈ ਔਰ ਨਾਮਜ਼ਦਗੀ ਸ਼ੁਰੂ ਹੋਣ ਤੋਂ ਬਾਅਦ ਵੀ ਆਜ ਇੱਕ ਮੈਂ ਚਿੱਠੀ ਪੜ ਕੇ ਤੁਹਾਨੂੰ ਵਿਖਾ ਰਿਹਾ ਆਫਿਸ ਆਫ ਦਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ 26 ਸਪਟੈਂਬਰ ਦਾ ਇਹਨਾਂ ਨੇ ਕੱਢਿਆ ਕਿ ਜਿਹੜੇ ਪਿੰਡ ਪਹਿਲਾਂ ਰਿਜ਼ਰਵ ਸੀ ਉਹ ਜਰਨਲ ਕਰਤੇ ਤੇ ਜਿਹੜੇ ਜਰਨਲ ਸੀ ਉਹ ਰਿਜ਼ਰਵ ਕਰਤੇ ਜਿਵੇਂ ਕਿ ਸਰਾਲਾ ਤੇ ਗੋਪਾਲਪੁਰਾ ਮੇਰੇ ਹਲਕੇ ਨਾਲ ਹੀ ਆ ਮੈਂ ਹਲੇ ਆਪਦੇ ਹਲਕੇ ਦੀ ਗੱਲ ਕਰ ਰਿਹਾ ਬਾਕੀ ਹਲਕੇ ਆਪਦੀ ਆਪਣੀ ਕਹਾਣੀ ਜਿਵੇਂ ਆ ਰਹੀਏ ਤੁਹਾਨੂੰ ਦੱਸਦੇ ਜਾਵਾਂਗੇ ਉਦਾਹਰਨ ਦੇ ਤੌਰ ਤੇ ਜਦੋਂ ਜਾਬਤਾ ਲੱਗ ਗਿਆ ਨੋਮੀਨੇਸ਼ਨਸ ਅਨਾਉਂਸ ਕਰਤੀਆਂ ਅੱਜ ਸਾਨੂੰ ਚਿੱਠੀ ਮਿਲ ਰਹੀ ਹੈ ਜਿਹੜੇ ਕੈਂਡੀਡੇਟ ਮੈਨੂੰ ਬਾਰ-ਬਾਰ ਫੋਨ ਕਰ ਰਹੇ ਆ ਉਥੋਂ ਕਿ ਜੀ ਆ ਸਾਡੀ ਅਸੀਂ ਤਾਂ ਕੈਂਪੇਨਿੰਗ ਸ਼ੁਰੂ ਕਰਤੀ ਜੀ ਤੇ ਅੱਜ ਸਾਨੂੰ ਕਹਤਾ ਤੁਹਾਡਾ ਪਿੰਡ ਰਿਜ਼ਰਵ ਹੋ ਗਿਆ ਤੁਸੀਂ ਕੀ ਸਮਝਦੇ ਹੋ ਕਿ ਇਹ ਇਲੈਕਸ਼ਨ ਪ੍ਰੋਸੈਸ ਫ੍ਰੀ ਐਂਡ ਫੇਅਰ ਰਹਿਣਾ ਔਰ ਅਗਲੀ ਕਮਾਲ ਦੀ ਗੱਲ ਵੇਖੋ ਇੱਕ ਮੇਰੇ ਪਿੰਡ ਵਾਲੇ ਆ ਰਹੇ ਆ ਪਿੰਡ ਹੈ ਸਾਡਾ ਬੱਲੋਵਾਲੀ ਇਹ ਤਰਸਿੱਕੇ ਬਲੌਗ 'ਚ ਪੈਂਦਾ ਇੱਕ ਵੀ ਐਸਸੀ ਵੋਟ ਨਹੀਂ ਉਥੇ ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫॉर ਐਸਸੀ ਸਰਪੰਚੀ ਜਿੱਥੇ ਐਸਸੀ ਵੋਟ ਹੀ ਨਹੀਂ ਉੱਥੇ ਤੁਸੀਂ ਐਸਸੀ ਸਰਪੰਚੀ ਲਈ ਕਿਵੇਂ ਰਿਜ਼ਰਵ ਕਰਤਾ ਔਰ ਇਕੱਲਾ ਇਹ ਨਹੀਂ ਜੇ ਮੈਂ ਉਦਾਹਰਣ ਦੇਣ ਲੱਗਾ ਤੇ ਇੰਨੇ ਕ ਆ ਜਾਂਦੇ ਆ ਆ ਸੁਰਜਨ ਸਿੰਘ ਵਾਲੇ ਆਏ ਆ ਦੇਖੋ ਰੋਟੇਸ਼ਨ ਹੁੰਦੀ ਆ ਪੰਚਾਇਤ 'ਚ ਰਿਜ਼ਰਵੇਸ਼ਨ ਦੀ ਰੋਟੇਸ਼ਨ ਆ ਜਿਹੜਾ ਜਰਨਲ ਹੋ ਗਿਆ ਰਿਜ਼ਰਵ ਹੋ ਜਾਂਦਾ ਫਿਰ ਇੱਕ ਜਿੰਮੇਜੈਂਟਸ ਹੋ ਗਿਆ ਜਰਨਲ ਫਿਰ ਉਹ ਲੇਡੀਜ਼ ਹੋ ਗਿਆ ਜਰਨਲ ਫਿਰ ਉਹ ਐਸਸੀ ਹੋ ਗਿਆ ਮੈਨ ਫਿਰ ਉਹ ਐਸਸੀ ਹੋ ਗਿਆ ਲੇਡੀਜ਼ ਮਤਲਬ ਇਸ ਤਰ੍ਹਾਂ ਰੋਟੇਸ਼ਨ ਚੱਲਦੀ ਆ ਮਗਰ ਹਰ ਰੋਟੇਸ਼ਨ ਦੀ ਕਿਵੇਂ ਧਜੀਆਂ ੜਾਈਆਂ ਗਈਆਂ ਨੇ ਕਿ ਇਹਨਾਂ ਦਾ ਪਿੰਡ ਹੈ ਸੁਰਜਨ ਸਿੰਘ ਵਾਲਾ ਉਹਦੇ ਚ ਪਿਛਲੀਆਂ 3 ਇਲੈਕਸ਼ਨਾਂ ਚ ਇਹ ਲੇਡੀ ਜਨਰਲ ਇਹ ਸੀਟ ਆਈ ਐ ਇਸੇ ਤਰ੍ਹਾਂ ਮੈਂ ਕਈ ਪਿੰਡਾਂ ਸਾਡੇ ਕੋਟਲਾ ਸੁਲਤਾਨ ਸਿੰਘ ਵਾਲੇ ਬੈਠੇ ਆ ਇਹਨਾਂ ਦੀ ਆ ਜਾ ਮੇਰੇ ਬੱਲੋ ਵਾਲੀ ਵਾਲੀ ਆ ਲਾਸਟ 3 ਨਾਰੀ ਐਸ ਸੀ ਐਸ ਸੀ ਉਹ ਪਿੰਡ ਆਇਆ ਹੁਣ ਫੇਰ ਔਰ ਫੇਰ ਐਸਸੀ ਕਰਤਾ ਜਿਹੜੇ ਪਿੰਡ ਲਗਾਤਾਰ ਜਰਨਲ ਤੁਰੇ ਆਉਂਦੇ ਸੀ ਕਈ ਜਰਨਲ ਰਹਿ ਗਏ ਜਿਹੜੇ ਐਸਸੀ ਤੁਰੇ ਆਉਂਦੇ ਸੀ ਐਸਸੀ ਤੁਰੇ ਆ ਕੇ ਮੱਲਾ ਮੇਰਾ ਕਹਿਣ ਦਾ ਭਾਵ ਕਿ ਖਾਣਾ ਪੂਰਤੀ ਕੀਤੀ ਆ ਕੋਈ ਸincere ਉਹਦੇ ਚ ਕੰਮ ਹੀ ਨਹੀਂ ਆ ਬੱਲੋਵਾਲੀ ਵਾਲੇ ਸਾਰੇ ਸੱਜਣ ਆਏ ਆ ਮੈਂ ਤਾਂ ਇਹ ਪਿੰਡ ਵਾਲਿਆਂ ਨੂੰ ਤੁਹਾਡੇ ਅੱਗੇ ਲੈ ਕੇ ਆਇਆ ਨਾ ਤੇ ਪਿੰਡ ਐਸਸੀ ਵੋਟ ਹੀ ਨਹੀਂ ਤੇ ਐਸਸੀ ਰਿਜ਼ਰਵ ਕਰਤਾ ਤੁਸੀਂ ਸਰਪੰਚੀ ਲਈ ਕਿੱਥੋਂ ਵੋਟ ਪੈਣੀ ਔਰ ਕੱਲੀ ਇੱਕ ਨਹੀਂ ਅਨੇਕਾਂ ਹੀ ਉਦਾਹਰਣੇ ਇੱਥੇ ਮੇਰੇ ਕੋਲ ਆਏ ਆ ਜਿਵੇਂ ਪੜਨ ਲੱਗਿਆ ਤੇ ਮੈਨੂੰ ਸਮਾਂ ਲੱਗੂਗਾ ਮੈਂ ਤੁਹਾਨੂੰ ਸੈਂਡ ਕਰ ਦੂੰਗਾ ਔਰ ਜੇ ਤੁਸੀਂ ਇਹ ਚ ਲਿਸਟ ਨੂੰ ਆਪ ਵੀ ਤੁਸੀਂ ਕੋਈ ਖੋਜੀ ਪੱਤਰਕਾਰ ਕਿਉਂਕਿ ਅੱਜ ਕੱਲ ਖੋਜ ਵਾਲਾ ਕੰਮ ਤਾਂ ਤੁਸੀਂ ਗਰੀਬ ਨੂੰ ਸੌਪਿਆ ਆਪ ਥੋੜੇ ਤੁਸੀਂ ਸੁਰਖਰੂ ਰਹਿੰਦੇ ਹੋ ਆ ਪਤਾ ਨਹੀਂ ਕਿਹੜੀ ਗੱਲੋਂ ਮਜਬੂਰ ਰਹਿੰਦੇ ਮਗਰ ਜੇ ਤੁਸੀਂ ਕਰੋ ਤੁਸੀਂ ਹੈਰਾਨ ਹੋਵੋਗੇ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ 'ਚ ਸਭ ਤੋਂ ਵੱਡੀ ਭੂਮਿਕਾ ਅਫਸਰ ਆਪ ਨਿਭਾਰੇ ਤੁਸੀਂ ਅੱਜ ਚਲੇ ਜਾਓ ਕਿਸੇ ਇਹ ਮੈਂ ਇਹਨਾਂ ਨੂੰ ਪੁੱਛਿਆ ਮੈਂ ਕੋਈ ਵੋਟਰ ਸੂਚੀ ਮਿਲੀ ਤੁਸੀਂ ਹਰ ਆਲ ਹੋਗੇ ਕਿਸੇ ਕੋਲ ਵੋਟਰ ਸੂਚੀ ਕੋਈ ਨਹੀਂ ਅਗਲਾ ਸਵਾਲ ਪੁੱਛੋ ਕਿ ਤੁਹਾਨੂੰ ਵਾਰਡਬੰਦੀ ਦੀ ਤੁਹਾਨੂੰ ਮਿਲਿਆ ਵਕੀਲ ਸਾਹਿਬ ਆਜੋ ਸਾਰੇ ਤੁਸੀਂ ਛਾੜੇ ਵਿਚਾਰੇ ਪੋਲੀਟਿਸ਼ਨਾ ਪਾਉਂਦੇ ਫਿਰਦੇ ਵਾਰਡਬੰਦੀ ਦਾ ਕੋਈ ਪਤਾ ਲੱਗਿਆ ਕਿ ਕਿਹੜੀ ਵਾਰਡ 'ਚ ਕਿਹੜੀਆਂ ਵੋਟਾਂ ਉਹਦਾ ਕੋਈ ਪਤਾ ਨਹੀਂ ਤੁਸੀਂ ਕਿਸੇ ਵੀਡੀਓ ਦਫ਼ਤਰ ਚਲੇ ਜਾਓ ਵੀਡੀਓ ਦਫ਼ਤਰ ਤਾਂ ਇਸ ਤਰ੍ਹਾਂ ਦੀ ਸੀਕਰੇਸੀ ਕੀਤੀ ਹੈ ਜਿਵੇਂ ਫੋਰਟਿਸ ਹਸਪਤਾਲੀ ਉੱਥੇ ਬਣਾਤਾ ਹੁੰਦਾ ਬ੍ਰਾਂਚ ਜਿਵੇਂ ਫੋਰਟਿਸ ਹਸਪਤਾਲ ਚ ਕੋਈ ਖਬਰ ਨਹੀਂ ਨਿਕਲਦੀ ਉਹ ਹਾਲ ਵੀਡੀਓ ਦੇ ਦਫ਼ਤਰ ਦਾ ਬਣਿਆ ਪਿਆ ਉਹ ਭਾਈ ਇਲੈਕਸ਼ਨ ਹੋਉਂਦੀ ਹੈ VOTER ਸੂਚੀ ਸਾਹਮਣੇ ਰੱਖੋ ਕੀ ਜਰਨਲ ਹੈ ਕੀ ਰਿਜ਼ਰਵ ਹੈ ਲੋਕਾਂ ਨੂੰ ਪਤਾ ਹੋਵੇ ਕੋਈ ਸਿਸਟਮ ਹੀ ਨਹੀਂ ਔਰ ਅਗਲੀ ਧਾਂਦਲੀ ਕੀ ਕੀਤੀ ਹੈ ਤੁਸੀਂ ਹੈਰਾਨ ਹੋਵੋਗੇ ਹੁਣ ਕਰ ਲਿਓ ਇਸ ਗੱਲ ਦੀ ਚੰਗੀ ਤਰ੍ਹਾਂ ਸਟੱਡੀ ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਪਾਈਆਂ ਹੁਣ ਆ ਤਿੰਨ ਚਾਰ ਮਹੀਨੇ ਪਹਿਲਾਂ ਉਹਨਾਂ ਨੇ ਹੁਣ ਵੋਟਾਂ ਨਹੀਂ ਪਾਉਣੀਆਂ ਉਹਨਾਂ ਦੀਆਂ ਵੋਟਾਂ ਹੀ ਕੱਟਦੀਆਂ ਵੱਡੀ ਗਿਣਤੀ 'ਚ ਵੋਟਾਂ ਕੱਟੀਆਂ ਗਈਆਂ ਨੇ ਦੇ ਆਰ ਲੋਟ ਵੋਟਰਸ ਔਰ ਸਰਕਾਰ ਦੀ ਪਾਲਿਸੀ ਟੂਵਰਡਸ ਪੰਚਾਇਤੀ ਰਾਜ ਇਲੈਕਸ਼ਨ ਕਰਾਉਣ ਦੀ ਕਿਸ ਕਿਸਮ ਦੀ ਸੀ ਇਹ ਤੁੰ ਅੰਦਾਜ਼ਾ ਲਾ ਲਓ ਕਿ ਜੇ ਕੋਈ ਐਮਪੀ ਦੀ ਵੋਟ ਪਾ ਰਿਹਾ ਹੈ ਕਿ ਉਹ ਨੂੰ ਪੰਚਾਇਤ ਦੀ ਜਿਹੜੀ ਇਲੈਕਸ਼ਨ ਆ ਰਹੀ ਹੈ 24 ਐਂਡ 'ਚ ਉਹ ਅਧਿਕਾਰ ਹੈ ਕਿ ਨਹੀਂ ਹੈ ਮਗਰ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਵੋਟਰ ਲਿਸਟ ਚੁੱਕ ਲਈ 1 1 23 ਮਤਲਬ ਕਿ ਜੋ 22 ਤੱਕ ਵੋਟਾਂ ਬਣੀਆਂ ਨੇ ਉਹ ਪਹਿਣ ਗਿਆ 23 'ਚ ਜੋ ਵੋਟਾਂ ਬਣੀਆਂ ਉਹ ਨਹੀਂ ਪਹਿਣੀਆਂ 2024 'ਚ ਜੋ ਹੁਣ ਤੱਕ ਵੋਟਾਂ ਬਣ ਗਿਆ ਉਹ ਨਹੀਂ ਪਹਿਣੀਆਂ ਕੀ ਇਹ ਥੋੜਾ ਫੰਡਮੈਂਟਲ ਰਾਈਟ ਦਾ ਅਧਿਕਾਰ ਦਾ ਜੋ ਫੰਡਮੈਂਟਲ ਰਾਈਟ ਸਾਨੂੰ ਮਿਲਿਆ ਸਾਡੇ ਸੰਵਿਧਾਨ ਵੱਲੋਂ ਕੀ ਉਹਦਾ ਘਾਣ ਨਹੀਂ ਕਿ ਇੱਕ ਜਿਹੜਾ ਨੌਜਵਾਨ ਆ ਜ 18 ਸਾਲ ਦਾ ਨੌਜਵਾਨ ਬੱਚਾ ਜਾਂ ਬੱਚੀ ਹੋ ਗਿਆ ਉਹਨਾਂ ਕੋਲ ਵੋਟ ਪਾਉਣ ਦਾ ਅਧਿਕਾਰ ਦੀ ਜਿਹੜਾ ਕੋਣ ਖੋ ਰਿਹਾ ਉਹਨਾਂ ਦੇ ਵੋਟ ਦੇ ਅਧਿਕਾਰ ਭਗਵੰਤ ਮਾਨ ਦੀ ਸਰਕਾਰ ਇਹ ਅਧਿਕਾਰ ਖੋ ਰਹੀ ਹੈ ਲੋਕ ਤਾਂ ਅਧਿਕਾਰ ਦਿੰਦੇ ਆ ਕਿ ਜਮੂਰੀਅਤ ਚ ਇਹ ਪਾਰਟਿਸਪੇਸ਼ਨ ਹੋਵੇ ਲੋਕ ਵਾਦ ਤੋਂ ਬਾਅਦ ਆ ਕੇ ਵੋਟ ਪਾਉਣ ਇੱਥੇ ਕੰਮ ਪੁੱਠਾ ਹੋ ਗਿਆ ਕਿ ਇਹ ਪਾਰਟਿਸਪੇਸ਼ਨ ਹੀ ਨਹੀਂ ਚਾ ਰੇ ਔਰ ਰੋਜ ਰੌਲਾ ਪੈ ਰਿਆ ਕੋਈ ਇਸ ਗੱਲ ਨੂੰ ਸੁਣਨ ਲਈ ਤਿਆਰ ਨਹੀਂ ਔਰ ਜਦ ਕਿ ਆ ਮੈਂ ਐਡਾ ਵੱਡਾ ਕਾਗਜ਼ ਮੈਨੂੰ ਕੱਢ ਕੇ ਲਿਆਉਣਾ ਪਿਆ ਕਿਉਂਕਿ ਤੁਸੀਂ ਫੇਰ ਨਹੀਂ ਕੋਸ਼ਿਸ਼ ਕਰਨੀ ਆ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਐਕਟ 1994 ਇਹ ਕੀ ਕਹਿੰਦਾ ਹੈ ਇਹ ਕਹਿੰਦਾ ਜਦ ਤੱਕ ਤੁਹਾਡੀਆਂ ਨਾਮਜ਼ਦਗੀਆਂ ਚੱਲਣੀਆਂ ਨੇ ਨਾ ਇੱਕ ਸੈਕਸ਼ਨ 32 ਹੈ ਉਹਦਾ ਸਬਸੈਕਸ਼ਨ ਪਾਰਟ 3 ਉਹ ਇਹ ਕਹਿੰਦਾ ਕਿ ਤੁਸੀਂ ਜਦ ਤੱਕ ਤੁਹਾਡੀਆਂ ਨਾਮ ਜਦਗੀਆਂ ਨੇ ਤੁਸੀਂ ਵੋਟਾਂ ਬਣਾ ਸਕਦੇ ਹੋ। ਔਰ ਵੋਟ ਕਿਉਂਕਿ ਵੱਧ ਤੋਂ ਵੱਧ ਜਮਹੂਰੀਅਤ ਕੀ ਹੈ ਵੱਧ ਤੋਂ ਵੱਧ ਵੋਟਾਂ ਦੀ ਪਾਰਟਿਸਪੇਸ਼ਨ ਤੇ ਇਹਦੇ ਜੋ ਵੋਟਾਂ ਬਣ ਸਕਦੀ ਆ ਮਗਰ ਜਿਹੜੇ ਇੱਥੇ ਬੈਠੇ ਨੇ ਉਹਨਾਂ ਨੇ ਕੰਮ ਕੀ ਫੜ ਲਿਆ ਕਿ ਵੋਟ ਬਣਨੀ ਕੋਈ ਨਹੀਂ ਜਿਹੜੀ ਲਿਸਟ ਬਣ ਗਈ ਬਣ ਗਈ। ਕੀ ਇਸ ਤਰ੍ਹਾਂ ਇਲੈਕਸ਼ਨ ਹੋਣੀ ਆ ਪਹਿਲਾਂ ਤੁਸੀਂ ਸਾਲ ਪਰ ਕਰਾਈ ਨਹੀਂ ਜੇ ਅੱਜ ਕਰਾਉਣ ਤੇ ਆਏ ਹੋ ਤੇ ਰੈਜ਼ਰਵੇਸ਼ਨ ਦੇ ਮਤਲਬ ਕੀ ਐਸੀ ਥੈਸੀ ਫੇਰ ਕੇ ਰੱਖਤੀਆਂ ਮਤਲਬ ਕਈ ਪਿੰਡ ਉਹਨੇ ਇਹ ਜੇ ਹੋ ਗਏ ਜਿੱਥੇ ਐਸਸੀ ਬੰਦੇ ਨੂੰ ਅਧਿਕਾਰ ਹੀ ਨਹੀਂ ਮਿਲਦਾ ਸਰਪੰਚੀ ਲੜਨ ਦਾ ਕਈ ਪਿਛਲੀ ਤਿੰਨ ਚੋਣਾ ਹੋ ਗਈਆਂ ਤੇ ਕਈ ਪਿੰਡ ਇਹ ਜੇ ਹੋ ਗਏ ਜਿੱਥੋਂ ਜਰਨਲ ਕਦੇ ਸਰਪੰਚ ਨਹੀਂ ਬਣ ਸਕਦਾ ਕਿਉਂਕਿ ਪਿਛਲੇ ਤਿੰਨ ਵਾਰੀ ਉਹ ਰਿਜ਼ਰਵ ਉਸ ਤਰ੍ਹਾਂ ਰਹਿ ਗਈਆਂ ਨੇ ਕੀ ਇਜ਼ਨ ਦਿਸ ਵਾਇਲੇਸ਼ਨ ਆਫ ਬੇਸਿਕ ਫੰਡਮੈਂਟਲਸ ਆਫ ਜਿਹੜੇ ਸਾਨੂੰ ਆਪ ਦੇ ਸੰਵਿਧਾਨ ਨੇ ਦਿੱਤੇ ਨੇ ਔਰ ਇੱਕ ਪੰਚਾਇਤ ਵਿੱਚ ਆ ਮੈਨੂੰ ਲੱਗਦਾ ਹੈ ਸਮਰਨ ਸਾਹਿਬ ਨੇ ਵੀ ਕੋਈ ਇਹ ਜਿਹੇ ਆਪਦੇ ਪੁਆਇੰਟ ਦੱਸਣੇ ਆ ਕਿਉਂਕਿ ਮੇਰੇ ਕੋਲ ਸਭ ਦਾ ਇਹ ਡਾਟਾ ਨਹੀਂ ਮੈਂ ਆਪ ਚਾਹੂੰਗਾ ਇਹ ਦੱਸਾਂ ਇਹ ਆਪ ਦੱਸਣ ਔਰ ਇੱਕ ਐਫੀਡੇਵਿਟ ਹੈ ਉਹ ਮੈਨੂੰ ਰੋਜ਼ ਫੋਨ ਆ ਰਿਹਾ ਜੀ ਸਾਡਾ ਚੁੱਲਾ ਟੈਕਸ ਨਹੀਂ ਮਿਲ ਰਿਹਾ ਜੀ ਸਾਨੂੰ ਇਹ ਨਹੀਂ ਮਿਲ ਰਿਹਾ ਭਾਵੇਂ ਉਹਦੇ ਚ ਹੈ ਕਿ ਤੁਸੀਂ ਐਫੀਡੇਵਿਟ ਦੇ ਦਿਓ ਮਗਰ ਜੇ ਐਫੀਡੇਵਿਟ ਟਾਈਮ ਨਾਲ ਉਹਨੇ ਸਕਰੂਟੀਨਾਈਜ਼ ਕਰਕੇ ਓਕੇ ਨਹੀਂ ਕਰਨਾ ਤੇ ਵਿਚਾਰੀ ਚੋਣ ਕਿੱਥੋਂ ਹੋਣੀ ਹੈ ਇਸ ਲਈ ਹਰ ਤਰੀਕੇ ਨਾਲ ਅੜਿੱਕੇ ਪਾਏ ਜਾ ਰਿਹਾ ਕਿ ਚੋਣ ਸਹੀ ਤਰੀਕੇ ਨਾਲ ਹੋਵੇ ਨਾ ਦਫ਼ਤਰਾਂ 'ਚ ਬੈਠਿਆਂ ਇਹ ਸਰਪੰਚ ਪੰਚ ਬਣ ਗਏ ਔਰ ਬਹੁਤ ਵੱਡੇ ਪੱਦਰ ਤੇ ਵੱਡੇ ਪੱਦਰ 'ਚ ਕट्टर ਇਮਾਨਦਾਰਾਂ ਨੇ ਕट्टर ਬੇਈਮਾਨੀ ਕੀਤੀ ਹੈ ਲੱਖਾਂ ਰੁਪਈਆ ਚੱਲਿਆ ਬਲਾਕ ਲੈਵਲਸ ਤੇ ਜਿਹਦੇ ਨਾਲ ਕਰਪ ਇਹ ਕਰਪਸ਼ਨ ਚੱਲੀ ਹੈ ਜਿਹਦੇ ਨਾਲ ਰਿਜ਼ਰਵੇਸ਼ਨ ਅਨ ਨੋਨ ਰਿਜ਼ਰਵੇਸ਼ਨ ਦੀ ਰਿਜ਼ਰਵ ਰਿਜ਼ਰਵ ਕਰਨਾ ਕਮ ਪੈਸੇਆ ਲੈ ਕੇ ਹੋਇਆ ਇਹ ਪਾਰਦਰਸ਼ ਤਰੀਕੇ ਨਾਲ ਨਹੀਂ ਹੋਇਆ ਨਹੀਂ ਤਾਂ ਮੈਂ ਤਾਂ ਓਪਨ ਚੈਲੰਜ ਦਿੰਦਾ ਕਿ ਡਿਬੇਟ ਕਰ ਲੋ ਕਿ ਤੁਸੀਂ ਸਿਸਟਮ ਕੀ ਫਾਲੋ ਕੀਤਾ ਇਸ ਤੁਤਪਤ ਤਰੀਕੇ ਨਾਲ ਇਲੈਕਸ਼ਨ ਕਰਾਈਆਂ ਜਾ ਰਹੀਆਂ ਪਰਸੋ ਅਨਾਉਂਸ ਕੀਤੀਆਂ ਹੁਣ ਤੱਕ ਕਿਸੇ ਨੂੰ ਵੋਟ ਦਾ ਹੀ ਨਹੀਂ ਪਤਾ ਨਾ ਆਪ ਦੀ ਉਹਦਾ ਪਤਾ ਵਾਰਡ ਦਾ ਤੇ ਇਲੈਕਸ਼ਨ ਕਿੱਥੋਂ ਹੋਣੀ ਆ ਇਕ ਜਲੀ ਮੈਂ 2 ਮਿੰਟ ਚਾਹੂੰਗਾ ਬੱਲੋ ਵਾਲੀ ਵਾਲੇ ਖੜੇ ਆ ਵੀ ਆਪਕੇ ਬੋਲ ਕੇ ਦੱਸ ਦੋ ਭਾਈ ਜਿਹੜੇ ਬੱਲੋ ਵਾਲੀ ਵਾਲ ਪਿੰਡ ਵਾਲੇ ਬੋਲ ਦੋ ਤੁਸੀਂ ਸਾਰੀ ਗੱਲ ਆਪਦੀ ਹਾਂਜੀ ਅਸੀਂ ਸਾਡੇ ਪਿੰਡ ਕੋਈ ਵੀ ਐਸਸੀ ਵੋਟ ਪਿੰਡ ਦਾ 9 10 ਹਜ਼ਾਰ ਪਿੰਡ ਪਿੰਡ ਬੱਲੋ ਵਾਲੀ ਜੀ ਸਾਡਾ ਬਲਾਕ ਤਰਸਿਕਾ ਸਾਡੇ ਪਿੰਡ ਕੋਈ ਵੀ ਐਸਸੀ ਵੋਟ ਨਹੀਂ ਹੈਗੀ ਸਾਡਾ ਪਿੰਡ ਕੈਟਗਰੀ ਐਸਸੀ ਵੋ ਮੈਨ ਕਰਤਾ ਇਹ ਕਰਕੇ ਸਾਡੇ ਪਿੰਡ ਨਾ ਨਾ ਉਹਨਾਂ ਨੂੰ ਜੇ ਪੁੱਛੀਏ ਵੀ ਇਹਦਾ ਕੀ ਹਾਲ ਲਿਆ ਉਹ ਆਂਦੇ ਵੀ ਤੁਹਾਡੇ ਪਿੰਡ ਵੋਟਾਂ ਹੀ ਨਹੀਂ ਹੋਣੀਆਂ ਇਹ ਵੋਟਾਂ ਹੀ ਕੈਨਸਲ ਹੋ ਜਾਣੀਆਂ ਨਾ ਸਾਨੂੰ ਵੋਟਰ ਸੂਚੀ ਵੀ ਨਹੀਂ ਮਿਲਣਦੀ ਸੰਤੋ ਉਹਨਾਂ ਦੇ ਤੁਹਾਨੂੰ ਵਟਸਐਪ ਕਰ ਦਿੰਨੇ ਆ ਪਰ ਅਜੇ ਤੱਕ ਕੋਈ ਨਹੀਂ ਆਈ ਇਹ ਮੈਨੂੰ ਇਹ ਕਹਿ ਰਿਹਾ ਪਿੰਡ ਵਾਲੇ ਫਿਰ ਅਸੀਂ ਬਾਈਕਾਟ ਕਰੀਏ ਜੀ ਚੋਣਾਂ ਦਾ ਸਰਕਾਰ ਚਾਹੁੰਦੀ ਹੈ ਕੁਛ ਕਿਉਂਕਿ ਮੁੜ ਕੇ ਉੱਥੇ ਪ੍ਰਬੰਧਕ ਲਾ ਕੇ ਫਿਰ ਆਪਦੀ ਮਨਮਰਜ਼ੀ ਕਰਿਓ ਪੈਸੇ ਜੀਨੇ ਖਾਣੇ ਖਾਓ ਜੋ ਕੁਝ ਪਹਿਲਾਂ ਹੋ ਰਿਹਾ ਜਦੋਂ ਦੇ ਸਰਪੰਚ ਲੱਥੇ ਆ ਉਦੋਂ ਤੱਕ ਹੋਣ ਤੱਕ ਜੇ ਤੁਸੀਂ ਇਨਕੁਆਇਰੀ ਕਰਾ ਦੇ ਮੈਂ ਲਗਾ ਸਾਰੇ ਜਿਹੇ ਫਸ ਜਾਣੇ ਵੀਡੀਓ ਸਾਰੀ ਫਸ ਜਾਣੇ ਬਚਣਾ ਕੋਈ ਨਹੀਂ ਜਿਸ ਤਰੀਕੇ ਨਾਲ ਗਵਰਨਮੈਂਟ ਆਵ ਇੰਡੀਆ ਦੇ ਜਿਹੜੇ ਮਨਰੇਗਾ ਦੇ ਪੈਸੇ ਆਏ ਜਿਹੜੇ ਫਾਈਨੈਂਸ ਕਮਿਸ਼ਨ ਦੇ ਪੈਸੇ ਆਏ ਜੇ ਗਵਰਨਮੈਂਟ ਆਫ ਇੰਡੀਆ ਸੀਬੀਆਈ ਇਨਕੁਆਇਰੀ ਕਰਦੇ ਮੈਂ ਤੁਹਾਨੂੰ ਲਿਖ ਕੇ ਦਿੰਦਾ ਘੱਟੋ ਘੱਟ 100 ਵੀਡੀਓ ਡੀਡੀਪੀ ਔਰ ਰਗੜਿਆ ਜਾਊਗਾ ਇਹਦੇ ਪਰਚੇ ਸਭ ਦੇ ਸਿੱਧੇ ਦਰਜ ਹੋ ਜਾਏ ਈਵਨ ਮਨਿਸਟਰ ਤੇ ਕਾਰਵਾਈ ਹੋ ਜਾਵੇ ਸੈਂਟਰਲ ਗਵਰਨਮੈਂਟ ਫੰਡ ਦੀ ਐਡੀ ਵੱਡੀ ਤਾਂਦ ਲਈ ਇਸ ਕੰਮ ਤੇ ਲੱਗੇ ਜੀ ਕੱਟਰ ਇਮਾਨਦਾਰੀ ਵਾਲੀ ਤਾਂ ਗੱਲ ਹੀ ਕੋਈ ਨਹੀਂ ਹਰ ਪ੍ਰੋਸੈਸ 'ਚ ਬੇਈਮਾਨੀ ਵਾਲਾ ਕੰਮ ਸ਼ੁਰੂ ਕੀਤਾ ਤੁਸੀਂ ਜੀ ਅਦਸੋਲ ਜਮਰਾਜ ਅਜ ਨਾਲੇ ਹਲਕੇ ਦੀ ਆ ਹੋਰ ਦੱਸਣਗੇ ਵੇਖੋ ਜੀ ਮੇਰਾ ਹਲਕਾ ਜਨਾਲਾ ਉਹਦੇ ਤੋਂ ਸਾਡੇ ਸਾਬਕਾ ਸਰਪੰਚਾ ਬ੍ਰਹਮ ਸਿੰਘ ਛੰਡੇਰ ਜਿਹਨੂੰ ਕੱਲ ਪੁਲਿਸ ਨੇ ਮਨੇਰੇ ਚੁੱਕ ਕੇ 200 ਲੀਟਰ ਲਾਨ ਪਾ ਕੇ ਤੇ ਉੱਤੇ ਪਰਚਾ ਦੇ ਕੇ ਅੰਦਰ ਜੇਲੇ ਭੇਜਤਾ ਸਵੇਰੀ ਤੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਕੈਬਨ ਮੰਤਰੀ ਇਸ ਹਲਕੇ ਤੋਂ ਉਹਨਾਂ ਦੇ ਬਰਾਬਰ ਉਸ ਇਨਸਾਨ ਨੇ ਦਾਅਵੇਦਾਰੀ ਰੱਖੀ ਸੀ ਆਪਣੀ ਟਿਕਟ ਦੀ ਤੇ ਉਹ ਪਿਛਲੇ ਟਿਕਟੋਨ ਨੂੰ ਮਿਲੀ ਨਹੀਂ ਉਹ ਅਕਾਲੀ ਦਲ 'ਚ ਸ਼ਾਮਲ ਹੋ ਗਿਆ ਕੱਲ ਸਵੇਰੇ ਉਹਨੇ ਇਲੈਕਸ਼ਨ ਫੇਰ ਸਰਪੰਚੀ ਦੀ ਲੜਨੀ ਸੀ ਉਹਨੂੰ ਚੁੱਕ ਕੇ ਤਸਵੀਰੇ ਉੱਤੇ 200 ਲੀਟਰ ਲਾਲ ਪਾ ਕੇ ਉਹਨੂੰ ਅੰਦਰ ਭੇਜ ਦਿੱਤਾ। ਸਿਰਫ ਇਹ ਲਈ ਕਿਉਂਕਿ ਉਹ ਢਾਲੀਆਲ ਸਾਹਿਬ ਦੇ ਦਾਅਵੇਦਾਰੀ ਬਰਾਬਰ ਤੇ ਪਿੰਡ ਤੇ ਹਾਂ ਜਿਹੜੇ ਇਹ ਕੋਪ ਇਹ ਝੰਡੇਰ ਥਾਣੇ ਦਾ ਜੀ। ਉੱਥੋਂ ਦੇ ਸਰਪੰਚ ਆ ਬ੍ਰਹਮ ਸਿੰਘ ਝੰਡੇਰ। ਪਰ ਔਰ ਮੈਂ ਇੱਕ ਹੋਰ ਦੱਸ ਦਿਆਂ ਉਹ ਫੋਟੋ ਕੱਢੀ। ਮੈਨੂੰ ਲੱਗਦਾ ਬ੍ਰਹਮ ਬ੍ਰਹਮੇ ਦੀਆਂ ਫੋਟੋਆਂ ਜਿੰਨੀਆਂ ਕੁਲਦੀਪ ਸਿੰਘ ਢਾਲੀਆਲ ਨਾਲ ਜਿਹਦਾ ਨਹੀਂ ਕਿਸੇ ਨਾਲ ਹੋਰ। ਮਤਲਬ ਜਸਟ ਬੇਕਾਉਦ ਹੋਦੇ ਸਾਹਮਣੇ ਦਾਅਵੇਦਾਰੀ ਰੱਖਤੀ ਉਹਨੂੰ ਹਜਮ ਨਹੀਂ ਹੋਇਆ ਇਸੇ ਤਰ੍ਹਾਂ ਜਿਹੜੀ ਵੀਡੀਓ ਰਮਦਾਸ ਆ ਉਹਨਾਂ ਨਾਲ ਮੇਰੀ ਸਵੇਰੇ ਇੱਕ ਈ ਗੱਲ ਹੋਈ ਆ ਉਹ ਲਿਸਟਾਂ ਹੀ ਨਹੀਂ ਦੇ ਰਹੇ ਨਾ ਕਿਸੇ ਨੂੰ ਐਨਓਸੀ ਨਾ ਕਿਸੇ ਨੂੰ ਚੁੱਲਾ ਟੈਕਸ ਜਸਬੀਰ ਕੌਰ ਐ ਉਥੋਂ ਦੇ ਜਿਹੜੇ ਵੀਡੀਓ ਉਲਟਾ ਉਹ ਇਹ ਕਹਿ ਰਿਹਾ ਵੀ ਸੈਪਲੀਮੈਂਟ ਜਿਹੜਾ ਸਾਡਾ ਜਿਹੜੀਆਂ ਅਸੀਂ ਲਿਸਟਾਂ ਦੇ ਨਾਲ ਛਪਣੀਆਂ ਆ ਉਹ ਜਦੋਂ ਛਪਣ ਗਈਆਂ ਤਾਂ ਫੇਰ ਅਸੀਂ ਜਿਹੜੀਆਂ ਲਿਸਟ ਦੇ ਸਕਦੇ ਅਸੀਂ ਲਿਸਟ ਹੀ ਨਹੀਂ ਦੇ ਸਕਦੇ ਉਹਨਾਂ ਨੂੰ ਪੁੱਛੋ ਵੀ ਅੱਜ ਤਾਂ ਨਾਮਿਨੇਸ਼ਨ ਫਾਰਮ ਭਰੇ ਜਾ ਰਹੇ ਆ ਤੇ ਲਿਸਟਾਂ ਉਹਨਾਂ ਦੀਆਂ ਕਦੋਂ ਸੈਪਲੀਮੈਂਟ ਛਪਣੀਆਂ ਤੇ ਕਦੋਂ ਲੋਕਾਂ ਨੂੰ ਦੇਣੀਆਂ ਸ਼ਰੇਆਮ ਕੋਈ ਕਿਸੇ ਦਾ ਵੀਡੀਓ ਕੋਈ ਕਿਸੇ ਦਾ ਫੋਨ ਨਹੀਂ ਚੁੱਕ ਰਿਹਾ ਨਾ ਕਿਸੇ ਨੂੰ ਕੋਈ ਦੱਸ ਰਿਹਾ ਸਾਰੀਆਂ ਲੋਕੀ ਜਿਹੜੇ ਆ ਉੱਥੇ ਦਰਵਾਜ਼ਿਆਂ 'ਤੇ ਉਤਰਾ ਹੀ ਖੜੇ ਆ ਉਹਨਾਂ ਦੇ ਸਪਲੀਮੈਂਟ ਕਹਿੰਦੇ ਛਪੀ ਨਹੀਂ ਆ ਜੀ ਨਵੀਂ ਉਹਦੇ ਕਰਕੇ ਦੇ ਹੀ ਨਹੀਂ ਸਕਦੇ ਅਗਲੀ ਇਹਦੇ ਕੋਲ ਰਿਕਾਰਡਿੰਗ ਮੇਰੇ ਕੋਲ ਵੀਡੀਓ ਸਾਫ ਦੀ ਸੁਣਾ ਸੁਣਾ ਕੁਛ ਨਾ ਹੁਣੇ ਸੁਣਾਉਣੇ ਤੁਹਾਨੂੰ ਅੱਗੇ ਪੰਚਾਇਤ ਸੈਕਟਰੀ ਜਿਹੜੇ ਆ ਕਿਸੇ ਨੂੰ ਕੋਈ ਚੁੱਲਾ ਟੈਕਸ ਨਹੀਂ ਦੇਣ ਦੇ ਨਾ ਕਿਸੇ ਸਰਪੰਚ ਦਾ ਨਾ ਕਿਸੇ ਦਾ ਫੋਨ ਚੁੱਕਣ ਦੇ ਆ ਈਵਨ ਕੀ ਜਿਹੜੇ ਸਾਬਕਾ ਸਰਪੰਚ ਰਹੇ ਆ ਆ ਮਹੁਣੇ ਨਵੀਆਂ ਗਾਈਡਲਾਈਨ ਆ ਰਹੀਆਂ ਇੱਕ ਨਿਊਜ਼ ਆ ਰਹੀ ਸੀ ਵੀ ਉਹਨਾਂ ਨੂੰ ਵੀ ਐਨਓਸੀ ਲੈਣੀ ਪਊਗੀ ਜੀ ਵੀ ਤੁਸੀਂ ਉਹਦਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਪੰਚਾਇਤ ਨਾਲ ਜਿਹੜਾ 5 ਸਾਲ 10 ਸਾਲ ਪਹਿਲਾਂ ਸਰਪੰਚੀ ਕਰ ਚੁੱਕਾ ਉਹਨੂੰ ਲੋੜ ਹੀ ਨਹੀਂ ਆ ਉਹਦੇ 5 ਸਾਲ ਦੀ ਇਨਕੁਆਰੀ ਹੁੰਦੀ ਜਾਂਦਾ ਸਿਸਟਮ ਹੁੰਦਾ ਉਹਨਾਂ ਨੂੰ ਵੀ ਉਹਨਾਂ ਨੇ ਨਵੇਂ ਚੱਕਰ ਚ ਪਾ ਕੇ ਆ ਹੁਣ ਨਵੀਂ ਜਿਹੜੀ ਆ ਉਹਦੇ ਚ ਸਰਕਾਰ ਆਪਦੇ ਹੱਥ 'ਚ ਐਨਓਸੀ ਰੱਖਣਾ ਕਿਉਂ ਚਾਹੁੰਦੀ ਐ ਪਹਿਲੀ ਸਰਕਾਰਾਂ ਨੇ ਐਫੀਡੇਵਿਟ ਕੀਤਾ ਸੀ ਐਨਓਸੀ ਅੱਜ ਲਈ ਰੱਖਣਾ ਚਾਹੁੰਦੀ ਐ ਕਿ ਨਾ ਐਨਓਸੀ ਮਿਲੇ ਤੇ ਸਰਪੰਚ ਲਾਉਣ ਦੇ ਨੇ ਇਹ ਇਲੈਕਸ਼ਨ ਹੋਣੀ ਨਹੀਂ ਜੇ ਚ ਵੱਡੇ ਪੱਧਰ ਤੇ ਤਾਂ ਨਹੀਂ ਹਾਂ ਇੱਕ ਸ਼ਰਤ ਦੇ ਹੋ ਜੇ ਇਹਨਾਂ ਦੇ ਹਲਕਾ ਚ ਜਿਹੜਾ ਐਮਐਲਏ ਬੈਠਿਆ ਜਾਂ ਇੰਚਾਰਜ ਬੈਠਿਆ ਉਹਨੂੰ ਮਾੜੀ ਮੋਟੀ ਸੇਵਾ ਹੋ ਜੇਣਾ ਹੁੰਦੀ ਫੇਰ ਕੱਟੜ ਇਮਾਨਦਾਰ ਗੋਲੀ ਵਾਂਗੂ ਚੱਲਦੇ ਫੇਰ ਤਾਂ ਭਾਵੇਂ ਜਰਨਲ ਕਰਾ ਲਓ ਭਾਵੇਂ ਜਰਬ ਕਰਾ ਲਓ ਤੇ ਭਾਵੇਂ ਸਰਪੰਚ ਬਣ ਜਾਓ ਜੋ ਮਰਜ਼ੀ ਐਮਐਲਏ ਦੀ ਗੱਲ ਨਾ ਕਰੋ ਬਾਕੀ ਸਭ ਪਲਾ ਦੇਣਗੇ ਤਾਂ ਜਿਆ ਤੇ ਹੋਏਗਾ ਤੇ ਉਹ ਉਹ ਕਹਿ ਰਹੇ ਸੀ ਸਾਡੇ ਪਿੰਡ ਦਾ ਦੇਖੋ ਆਮ ਆਦਮੀ ਪਾਰਟੀ ਦਾ ਬੇਸਿਕ ਫਲਸਫਾ ਕੀ ਸੀ ਟਰਾਂਸਪੇਰੈਂਸੀ ਟਰਾਂਸਪੇਰੈਂਸੀ ਪਾਰਦਰਸ਼ਤਾ ਦਾ ਮਤਲਬ ਹੈ ਕਿ ਭਾਈ ਤੁਸੀਂ ਪਿੰਡ ਨੂੰ ਪਹਿਲਾਂ ਦੱਸ ਦੋ ਕਿ ਥੋਡੀ ਐਸ ਅਸੀਂ ਰੈਜ਼ਰਵੇਸ਼ਨ ਕਰ ਰਿਹਾ ਆ ਬਾਡ ਬਣਾ ਰਹੇ ਹੋ ਤੇ ਆ ਕਾਰਨ ਜੇ ਕਿਸੇ ਨੂੰ ਕੋਈ ਇਤਰਾਜ਼ ਹੈ ਦੱਸ ਦਿਨ ਇਹ ਤਾਂ ਹੁਣ ਤੱਕ ਡੀਸੀ ਮੈਮ ਸਾਡੇ ਬੜੇ ਸਤਿਕਾਰਯੋਗ ਨੇ ਸ਼ਾਕਸੀ ਸਵਾਨੀ ਜੀ ਉਹ ਹੁਣ ਤੱਕ ਚਿੱਠੀਆਂ ਕੱਢੀ ਜਾਣ ਦੇ ਮਤਲਬ ਆ ਤਾਂ ਤਾਜ਼ਾ ਧਾਰਨਾ ਆ ਇਹਨਾਂ ਦੀ ਕੀ ਜਸਟੀਫਿਕੇਸ਼ਨ ਆ ਬੱਲੋ ਵਾਲੀ ਵਾਲਿਆਂ ਦੀ ਇਸੇ ਤਰ੍ਹਾਂ ਮਤਲਬ ਰਾਣੀ ਕੇ ਸਾਹ ਪਹੁੰਚ ਨਹੀਂ ਸਕੇ ਉਹ ਕਿਤੇ ਆਪ ਦਾ ਉਹਨਾਂ ਦਾ ਡਾਕਟਰ ਅਪਾਇੰਟਮੈਂਟ ਸੀ ਅੰਗਿਨਤ ਔਰ ਅਖੀਰ ਚ ਇਹ ਕੁਝ ਹੋਣਾ ਕਿ ਜਿਹੜੇ ਹੋਰ ਕੈਂਡੀਡੇਟ ਖੜੇ ਆ ਜਿਨੇ ਤਾਂ ਮੰਤਰੀ ਸਾਹਿਬ ਦੀ ਜਾਂ ਐਮਐਲਏ ਸਾਹਿਬ ਦੀ ਮਾੜੀ ਮੋਟੀ ਸੇਵਾ ਕਰਤੀ ਉਹ ਤਾਂ ਬਣ ਜੂ 505 ਵੀਡੀਓ ਸਾਹਿਬ ਦੀ ਕਰਤੀ ਹੋਰਾਂ ਦੀ ਕਰਤੀ ਦੂਜੇ ਦਾ ਵਿਚਾਰਿਆਂ ਦੇ ਕਾਗਜ਼ ਰਿਜੈਕਟ ਹੀ ਹੋਣੇ ਇਹ ਰਾਈਟਿੰਗ ਔਨ ਦਾ ਵਾਲ ਜੋ ਹਾਲਾਤ ਬਣ ਰਿਹਾ ਹਾਂ ਹਾ ਥੋੜਾ ਪ੍ਰੈਸ਼ਰ ਬਣ ਗਿਆ ਲੋਕਾਂ ਨੇ ਧਰਨੇ ਦੇ ਦਿੱਤੇ ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਕਿ ਡਟ ਕੇ ਧਰਨੇ ਦੇ ਦਿਓ ਵੀਡੀਓ ਦੇ ਦਫਤਰਾਂ ਦੇ ਘੇਰਾ ਪਾ ਦਿਓ ਫਿਰ ਵੋਟਾਂ ਪੈਣਗੇ ਜਮੂਰੀਅਤ ਦਾ ਘਾਣ ਨਹੀਂ ਹੋ ਸਕਦਾ ਆ ਆ ਸੱਚ ਆ ਕਮਲ ਬੰਗਾਲੀ ਆਇਆ ਇਹਦੀ ਐਲਪ ਤੇਰੀ ਪੰਚਾਇਤ ਤੋਂ 88 ਵੋਟਸਾਰ ਮੇਰਾ ਮੌਜੂਦਾ ਸਰਪੰਚ ਮੇਰਾ ਮੀਸੀਜ ਹੈ ਮੇਰਾ ਵੋਟਰ ਸਰਪੰਚ ਦਾ ਵੋਟਸਾਰ ਹੈ ਉਹਨਾਂ ਦਾ ਨਗਰ ਕਾ ਇਹਨੂੰ ਵਿਚਾਰੇ ਨੂੰ 5 ਕਿਲੋਮੀਟਰ ਤੋਂ ਮਹੀਨਾ ਹੋ ਗਿਆ ਇਹਨੂੰ ਕਦੇ ਫਲਾਣੇ ਅਫਸਰ ਕੋਲ ਭੇਜ ਦਿੰਦੇ ਕਦੇ ਫਲਾਣੇ ਨੂੰ ਭੇਜ ਦਿੰਦੇ ਆ ਐਡੀਸੀ ਸਰ ਦਾ ਸਭ ਕੰਮ ਕਰਦੇ ਸਭ ਤੋਂ ਮਾਰ ਕਰਾ ਲਈ ਇਹਨੇ ਚਿੱਠੀਆਂ ਮਗਰ ਇਹਦੇ ਟੱਬਰ ਦੀਆਂ ਵੋਟਾਂ ਨਹੀਂ ਇਕੱਠੀਆਂ ਪੈ ਸਕਦੀਆਂ ਇੱਕ ਦੀ 5 ਕਿਲੋਮੀਟਰ ਤੇ ਕਰਤੀ ਆ ਕਿਸੇ ਦੀ ਕਿਲੋਮੀਟਰ ਤੇ ਕਰਤੀ ਆ ਮਤਲਬ ਵੱਖ-ਵੱਖ ਥਾਵਾਂ ਤੇ ਵੰਡਤੀ ਆ ਕਿ ਤੁਰੇ ਰਹੋ ਨਾ ਥੋਟਾ ਸਰਪੰਚ ਬੜੇ ਨਾ ਥੋਡੀਆਂ ਵੋਟਾਂ ਇਕੱਠੀਆਂ ਪਹਿਣ ਮਤਲਬ ਤੁਸੀਂ ਉਹੀ ਬਣਾ ਲਓ ਭਾਈ ਕਾਦੇ ਲਈ ਸਟੇਟ ਦੇ ਫੰਡਾਂ ਦੀ ਦੁਰਵਰਤੋਂ ਕਰਿਆ ਅੱਗੇ ਤੁਸੀਂ 4 ਲੱਖ ਦੇ ਕਰਜ਼ਾਈ ਹੋਏ ਵੈਸੇ ਬਣਾ ਬਣੂ ਕਿ ਪਰਾਂ ਮਾਰੋ ਕੰਮ ਨੂੰ ਤੁਸੀਂ ਜੀ ਸਭ ਤੋਂ ਵੱਡੀ ਜੋ ਗਾਈਡਲਾਈਨਸ ਨੇ ਪੰਚਾਇਤੀ ਇਲੈਕਸ਼ਨ ਵਾਸਤੇ ਮੈਂਬਰ ਦਾ ਚੁਣਾ ਬਹੁਤ ਜ਼ਰੂਰੀ ਆ ਕਿ ਮੈਂਬਰ ਐਸਸੀ ਆ ਐਸਸੀ ਵੋਮ ਮੰਨਿਆ ਕਿ ਜਰਨਲ ਆ ਹਜੇ ਤੱਕ ਪਿੰਡਾਂ ਦੇ ਵਿੱਚ ਇਹ ਨਹੀਂ ਪਤਾ ਕਿਹੜੀ ਵਾਰਡ ਐਸਸੀ ਆ ਤੇ ਕਿਹੜੀ ਵੋਟ ਜਰਨਲ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਤੁਸੀਂ ਅੱਜ ਚਗਾਵੇਂ ਬਲੌਗ ਚੱਲ ਜੋ ਹਰਸ਼ਾ ਸ਼ਿਨਾ ਬਲੌਗ ਚੱਲ ਜੋ ਹੈਰਾਨੀ ਦੀ ਗੱਲ ਮੈਂਬਰ ਸੈਕਟਰੀ ਨਹੀਂ ਮੌਜੂਦ ਸੈਕਟਰੀ ਦੀ ਪੋਸਟਾਂ ਰਾਤ ਹੋ ਰਹੀਆਂ ਨੇ ਅੱਜ ਸਵੇਰੇ ਮੇਰਾ ਆਪਣਾ ਲੋਪੋਕੇ ਨਗਰ ਮੈਂ ਆਪ ਇਲੈਕਸ਼ਨ ਲੜ ਰਿਹਾ ਮੈਂ ਕਹਾਂ ਸੈਕਟਰੀ ਕਿਹੜਾ ਕਿਤੇ ਤਾਂ ਆ ਆਪਣਾ ਸੈਕਟਰੀ ਵੇਕੈਂਟ ਪੋਸਟ ਆ ਹਜੇ ਪੋਸਟਿੰਗ ਹੋਣੀ ਆ ਦੱਸੋ ਇੱਕ ਸੈਕਟਰੀ ਨੂੰ ਪਤਾ ਹੀ ਨਹੀਂ ਇੱਕ ਪੋਸਟਿੰਗ ਨਹੀਂ ਆ ਗਈ ਕਿਵੇਂ ਇਲੈਕਸ਼ਨ ਹੋਗੀ ਕੋਈ ਚੁੱਲਾ ਸੀਦ ਨਹੀਂ ਆ ਬਾਕੀ ਤਾਂ ਸਾਰੀ ਜਨਰਲ ਸਾਰੀਆਂ ਗੱਲਾਂ ਨਾਲ ਨੇ ਇੱਕ ਮੇਰਾ ਪਿੰਡ ਵਾਲਦੇ ਆ ਬੈਠੇ ਜਿਆਦਾ ਦਿਲਾ ਬੰਧਾਰ ਸਾਹਿਬ ਤਿੰਨ ਟਾਈਮ ਉਹ ਵੀ ਆ ਸੇਮ ਸਟੋਰੀ ਰਿਜ਼ਰਵ ਰਿਜ਼ਰਵ ਅਗਰ ਮੈਂ ਹੋਰ ਤਾਂ ਆ ਗਿਆ ਤਰਨ ਤਰਨ ਦੀ ਲਿਸਟ ਸਾਰੇ ਜ਼ਿਲ੍ਹੇ ਤੱਕ ਹਲੇ ਤੱਕ ਜਨਤਕ ਨਹੀਂ ਹੋਈ ਹਾਂ ਕਿਹੜੀ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀ ਅਸੀਂ ਗੱਲ ਕਰ ਰਹੇ ਕਿਹੜੀ ਵੋਟਾਂ ਪੈਣੀਆਂ ਗੁਰਦਾਸਪੁਰ ਦੀ ਵੀ ਨਹੀਂ ਹੋਈ ਮਤਲਬ ਸਾਡੇ ਮਜੀਠੇ ਹਲਕੇ 'ਚ ਸਾਨੂੰ ਮੈਨੂੰ ਲੱਗਦਾ ਅਮਰਸਰ ਨੂੰ ਵੀ ਨਹੀਂ ਪਤਾ ਲੈ ਤਾ ਨਹੀਂ ਨਹੀਂ ਕਿ ਕਿਧੀਆਂ ਵੋਟਾਂ ਕਿੱਥੇ ਆ ਤੁਰੇ ਰਹੋ ਇਸ ਲਈ ਵੋਟਾਂ ਨਹੀਂ ਪੈ ਰਹੀਆਂ ਮੇਰਾ ਵੀਰ ਐਮਰਜੈਂਸੀ ਲੱਗੀ ਪਈ ਆ ਔਰ ਹਾਂ ਜਿਹੜਾ ਸੇਵਾ ਕਰ ਜੂ ਉਹਦਾ ਮਸਲਾ ਮਸਲਾ ਹੱਲ ਹੋ ਜੂ ਬਾਕੀ ਨੂੰ ਕੋਈ ਰਾਹ ਨਹੀਂ ਬੜੀ ਅਹਿਮ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਲੋਕ ਸਭਾ ਦੇ ਲੋਕਾਂ ਨੇ ਵੋਟਾਂ ਪਾਈਆਂ ਪਰ ਇਸ ਵਾਰ 100% ਤੁਸੀਂ ਮੈਂ ਕਹਿੰਦਾ ਤੈਕੀਕਾਤ ਕਰੋ ਜਿਹੜੀ ਗੱਲ ਮੈਂ ਕਹਿ ਰਿਹਾ ਜਿਨ੍ਹਾਂ ਨੇ 2024 ਚ ਮੈਂਬਰ ਪਾਰਲੀਮੈਂਟ ਦੀ ਵੋਟ ਪਾਈ ਹੈ ਉਹਦੀ ਹੁਣ ਵੋਟਰ ਸੂਚੀ ਚ ਉਹਦਾ ਨਾਮ ਕੱਟਿਆ ਹੋਇਆ ਇਹੀ ਤਾਂ ਮੈਂ ਗੱਲ ਕਹਿ ਰਿਹਾ ਥਿਸ ਇਜ਼ ਅ ਜੋਕ ਆ ਡੈਮੋਕ੍ਰੇਸੀ ਜੋ ਅੱਜ ਪਈ ਨੰਗਾ ਨਾਚ ਹੋ ਰਿਹਾ ਪੰਜਾਬ ਚ ਜਿਹੜੇ ਕਹਿੰਦੇ ਸਨ ਅਸੀਂ ਲੋਕਾਂ ਦੀ ਕਚਹਿਰੀ ਲਾ ਕੇ ਫੈਸਲਾ ਕਰਾਂ ਲੋਕਾਂ ਦੇ ਲੋਕ ਤਾਂ ਵਜਦੇ ਫਿਰਦੇ ਕੰਧਾਂ ਨਾਲ ਫੈਸਲੇ ਤਾਂ ਹੋ ਰਿਹਾ ਬੰਦ ਦਰਵਾਜ਼ਿਆਂ 'ਚ ਤੇ ਜਿਹੜਾ ਸੇਵਾ ਮੱਥਾ ਵੱਢ ਟੇ ਕੇ ਆਉਂਦਾ ਉਹਦਾ ਦੱਸ ਦਿੰਦੇ ਕਿ ਚੰਗਾ ਤੇਰਾ ਪਿੰਡ ਐ ਕਰਤਾ ਤੇਰੇ ਗੱਲ ਸਹੀ ਐ ਕਿ ਦੋ ਚੀਜ਼ਾਂ ਨੇ ਤਾਂ ਮਤਲਬ ਫਿਰ ਉਸ ਇਲੈਕਸ਼ਨ ਦੇ ਵਿੱਚ ਤਾਂ ਲੀ ਹੋਈ ਉਹ ਮੇਰਾ ਵੀਰ ਮੇਰੀ ਸਾਰੀ ਗੱਲਾਂ ਚਾਹੀਐ ਮੇਰੀ ਭਗਵੰਤ ਮਾਨ ਵਾਸਤੇ ਬਾਰੇ ਵੀ ਗੱਲਾਂ ਚਾਹੀਐ ਕੋਈ ਗੱਲ ਦਾ ਅੱਜ ਤੱਕ ਚੈਲੰਜ ਹੋਇਆ ਇਹ ਤਾਂ ਨਿੱਕੀ ਜੀ ਪੰਚਾਇਤ ਦੀ ਗੱਲ ਐ ਮੇਰਾ ਦੇਖੋ ਮੈਂ ਕੋਈ ਪੰਚਾਇਤ ਦੀ ਚੋਣ ਨਹੀਂ ਲੱਗਣੀ ਬਟ ਆਈ ਐਮ ਕਨਸਰਨ ਐਜ਼ ਅ ਸਿਟੀਜ਼ਨ ਆਫ ਦਿਸ ਕੰਟਰੀ ਕਿ ਜੇ ਤੁਸੀਂ ਵੋਟਰਾਂ ਦਾ ਅਧਿਕਾਰ ਹੀ ਲੋਕਾਂ ਦਾ ਖੋਹ ਲੈਣਾ ਫਿਰ ਤੁਸੀਂ ਵੋਟਾਂ ਕਰਾਈ ਕਿਉਂ ਰਿਓ ਅੱਗੇ ਨਹੀਂ ਤੁਸੀਂ ਕਰਾਈਆਂ ਇੰਨਾ ਚ ਡਿਲੇ ਰੱਖਿਆ ਤੁਸੀਂ ਕਿਉਂ ਲੋਕਾਂ ਦੇ ਖਰਾਬ ਕਰ ਰਹੇ ਹੋ ਰਹਿਣ ਦਿਓ ਛੁੱਟੀ ਕਰੋ ਤੁਸੀਂ ਵੈਸੇ ਹੀ ਨਾਲੇ ਤਾਂ ਪੈਸੇ ਦੀ ਬਰਬਾਦੀ ਨਾਲੇ ਤੁਸੀਂ ਬਹੁਤ ਐਮਰਜੈਂਸੀ ਵਾਲੇ ਹਾਲਾਤ ਨਾਲੇ ਤੁਸੀਂ ਦੇਖੋ ਵੱਡੀ ਗੱਲ ਕੀ ਕਰ ਰਹੇ ਆ ਮੈਨੂੰ ਹੈਰਾਨਗੀ ਹੋਈ ਕੱਲ ਅਪ ਸੁਣ ਕੇ ਕਹਿੰਦੇ ਜੀ ਅਸਲਾ ਜਮਾ ਕਰਾ ਦਿਓ ਤੇ ਕੱਲ ਪਰसों ਤੁਹਾਡੀ ਅਖਬਾਰਾਂ ਨੇ ਅੱਜ ਆਇਆ ਉਹ ਆਰਡਰ ਕੀਤੇ ਗੱਲ ਕੱਲ ਕੀਤੇ ਤੇ ਜਾਬ ਤੱਕ ਕਦੋਂ ਲਾਇਆ ਠੀਕ ਹੈ ਜੀ ਸਾਡੇ ਕੀ ਹੋਇਆ ਉਹ ਨੰਬਰਦਾਰ ਸਾਡਾ ਭਗਵੰਤ ਸਿੰਘ ਸ਼ਰੀਆਂ ਗੋਲੀਆਂ ਮਾਰ ਕੇ ਮਾਰਤਾ ਜੇ ਇਹਨਾਂ ਨੇ ਅਸਲਾ ਜਮਾ ਕਰਾਏ ਹੁੰਦੇ ਤੇ ਉਹ ਵਿਚਾਰਾ ਅੱਜ ਜਿਉਂਦਾ ਨਾ ਹੁੰਦਾ ਘਰ ਵੜ ਕੇ ਉਹਦੇ ਗੋਲੀਆਂ ਮਾਰੀਆਂ ਸਿਰਫ ਇਸ ਲਈ ਉਹਨੇ ਸਕੂਲ ਚ ਜਾਂਦੇ ਨਿਆੜਿਆਂ ਨੂੰ ਆ ਪਟਾਕੇ ਜਿਹੜੇ ਬੁਲਟ ਮਾਰਦੇ ਉਹਨਾਂ ਤੋਂ ਬਰੋਕਿਆ ਸੀ ਮਤਲਬ ਹਾਲਾਤ ਵੇਖ ਲਓ ਕੀ ਬਣੇ ਪਏ ਐ ਲਾਅ ਔਰਡਰ ਫਰਗੇਟ ਕੀ ਉਹ ਜਿਹੜੀ ਜਿਹਦਾ ਉਹ ਫੋਰਨ ਨੈਸ਼ਨਲ ਸੀ ਇਜ਼ਰੈਲੀ ਜਿਹਦੇ ਨਾਲ ਉਹਦੇ ਨਾਲ ਜੋ ਬੱਛ ਲੂ ਕੀ ਉਹਦੇ ਉਹਦੇ ਬੈਂਕ ਖੋਲੇ ਮਗਰ ਮੇਰਾ ਕਹਿਣ ਦਾ ਭਾਵ ਜੇ ਅਸਲਾ ਹੀ ਨਹੀਂ ਹਲੇ ਤੱਕ ਜਮ੍ਹਾਂ ਹੋਇਆ ਤੇ ਇੱਥੇ ਕਿਹੜਾ ਜੇ ਵੋਟਾਚਾਰ ਪੈ ਵੀ ਗਿਆ ਕਿਹੜਾ ਨੰਗਾ ਲਾਚ ਹੋਣਾ ਹੈ ਕੂਨ ਦਾ ਕਿਵੇਂ ਖੂਨ ਦੀ ਹੋਲੀ ਹੋਣੀ ਹੈ ਤੁਹਾਡੇ ਸਾਹਮਣੇ ਸੰਭ ਤਾਂ ਇਹਨਾਂ ਤੋਂ ਤਾਂ ਪਰੋਤੀ ਨਹੀਂ ਸੰਭੜ ਸਕਰੇ ਤੇ ਇਹਨਾਂ ਨੇ ਕੀ ਸਾਭਣਾ ਮੰਗਲਾ ਹਾਲੇ ਤੱਕ देयर ਇਜ਼ ਨੋ ਸੀਰੀਅਸਨੈਸ ਡਿਪੋਜ਼ਿਟ ਆਫ ਆਰਮਜ਼ ਹੋ ਹੀ ਨਹੀਂ ਰੇ ਸਾਰੇ ਪ੍ਰੋਸੈਸ ਨੂੰ ਉਡਾਇਆ ਜਾ ਰਿਹਾ ਏ ਕਿੱਕ ਕਰਕੇ ਬਾਹਰ ਬੈਜੋ ਐਮਐਲਏ ਸਾਹਿਬ ਇੱਧਰ ਬੈਜੋ ਨਾਲ ਬਣਾਓ ਕੁਰਸੀ ਲਵਾ ਲਓ ਇੱਕ ਹੋਰ ਇੱਧਰ ਨੂੰ ਤੁਸੀਂ ਬਾਡੀਗਾਰਡ ਦਾ ਜ਼ਿਕਰ ਫਾਜ਼ਲ ਵੀ ਸਾਹਮਣੀ ਇਹਦੇ ਸੀਜ਼ਨ ਚੱਲਦਾ ਝੋਨੇ ਦਾ ਦਸੰਬਰ ਤੇ ਜਨੂਆਰ ਤੱਕ ਜਾਂਦਾ ਹੈ ਜੀ ਤੇ ਇੰਨੀ ਕਾਲੀ ਦੇ ਵਿੱਚ 20-25 ਦਿਨਾਂ ਚ ਵੈਸੇ ਤੁਸੀਂ ਮੈਂ 10 ਸਾਲ ਜੁਮਾ ਕਰਵਾਈਆਂ ਇਹ ਸਮੇਂ ਦੇ ਵਿੱਚ ਪ੍ਰੋਸੈਸ ਪੂਰਾ ਹੋ ਸਕਦਾ ਹੈ ਕਿ ਤੁਹਾਡੇ ਸਾਹਮਣੇ ਟਾਈਮ ਬਿਲਕੁਲ ਤੁਸੀਂ ਇੱਕ ਵੀ ਪਿੰਡ ਜਾ ਕੇ ਆਪਦਾ ਪੰਚਾਇਤ ਚ ਤੁਸੀਂ ਨਾ ਪਿੰਡ ਜਾ ਕੇ ਆਪਦਾ ਉਹ ਕਰਾ ਲਓ ਪ੍ਰੋਗਰਾਮ ਲੋਕਾਂ ਤੋਂ ਪੁੱਛ ਲਿਓ ਜੀ ਨੇ ਸਾਰੀ ਆਪਦੇ 6 ਮਹੀਨੇ ਦੀ ਕਮਾਈ ਉਹਦੀ ਸਾਲ ਦੀ ਕਮਾਈ ਅੱਜ ਹੁਣ ਮੌਕਾ ਹੈ ਬਾਢੀ ਦਾ ਉਹ ਆਪ ਦੀ ਵਿਚਾਰਾ ਫਸਲ ਸੰਭੂ ਕੀ ਵੋਟਾਂ ਪਾਉ ਦੱਸੋ ਜੇ ਢੇਢੀ ਨਹੀਂ ਭਰ ਸਕੂ ਤੇ ਉਹਨੇ ਵੋਟਾਂ ਕੀ ਪਾਉਣੀਆਂ ਮਗਰ ਇਹ ਕਿਹੜਾ ਇਲੈਕਸ਼ਨ ਹੈ ਮਿਡਲ ਆਫ ਦਾ ਸੀਜ਼ਨ ਜਦੋਂ ਲੋਕ ਬਾਢੀ ਚੇ ਤੇ ਮੰਡੀਆਂ ਚ ਰੁੱਝੇ ਹੋਣਗੇ ਤੋ ਹੀ ਵੋਟਾਂ ਪਾ ਲਿਆ ਐਲਾਨ ਕਰ ਲੈ ਕੀ ਇਤਰਾਜ ਵੀ ਹਵਾ ਚ ਲੰਘ ਜੇ ਨਾਮੀਨੇਸ਼ਨ ਵੀ ਹਵਾ ਚ ਲੰਘ ਜੇ ਸਭ ਕੁਝ ਹਵਾ ਚ ਲੰਘ ਜੇ ਔਰ ਐਫਸੀਆ ਇਹਨੇ ਅਸਰ ਵਾਲਾ ਨਹੀਂ ਕਰ ਦਿੱਤਾ ਸਾਡੀ ਅਸੀਂ ਜੀ ਫੈਸਲਾ ਦੇ ਵਿੱਚ ਚੋਲ ਨਹੀਂ ਲਾਉਣੇ ਹੋ ਜੇ ਚੋਲ ਲੱਗਣ ਜੇ ਉਹ ਅਲਟੀਮੇਟਮ ਦੇ ਦੇ ਤੇ ਕੋਈ ਖਰੀਦ ਕੈਨੇਡੀਅਨ ਨਾ ਹੋ ਰਹੀ ਤੇ ਕੋ ਇਸ ਤਰ੍ਹਾਂ ਮੈਂ ਅਸਲ ਜਨਾ ਮੈਂ ਉਹਦੀ ਬੜੀ ਇੱਕ ਐ ਲੈਬੋਰੇਟ ਪ੍ਰੈਸ ਕਾਨਫਰੈਂਸ ਕੱਲ ਪਰਸੋ ਕਰੂੰਗਾ ਕਿਉਂਕਿ ਜੋ ਹਾਲਾਤ ਬਣੇ ਹੈ ਸਟੋਰੇਜ ਦੇ ਲਈ ਕੋਈ ਜਗਾ ਨਹੀਂ ਸਰਕਾਰ ਨੇ ਪਿਛਲੇ 2-3 ਮਹੀਨੇ ਖਾਦੀ ਪੀਤੀ ਚ ਲੰਗਾਤੇ ਮੈਂ ਸੁੱਤੇ ਪਏ ਵੀ ਨਹੀਂ ਕਹੂੰਗਾ ਕਿਉਂਕਿ ਹਾਲਾਤ ਆਪਾਂ ਨੂੰ ਸਭ ਨੂੰ ਪਤਾ ਜਦੋਂ ਸਮਾ ਸੀਗਾ ਕਿ ਗਵਰਨਮੈਂਟ ਆਫ ਇੰਡੀਆ ਕੋਲ ਮੈਟਰ ਟੇਕ ਅਪ ਕਰਨ ਨੂੰ ਗਏ ਨਹੀਂ ਹੁਣੇ ਜੋ ਮਰਜ਼ੀ ਕਰ ਲੈਣ ਉਹ ਸਟੋਰੇਜ ਦਾ ਮਸਲਾ ਇੰਨੀ ਛੇਤੀ ਹੱਲ ਨਹੀਂ ਹੋਣਾ ਕਿਉਂਕਿ ਜਿਹੜਾ ਕੰਮ ਤੁਸੀਂ ਅੱਜ ਤੋਂ 4 ਮਹੀਨੇ ਪਹਿਲਾਂ ਸ਼ੁਰੂ ਕਰਨਾ ਸੀ ਤੁਸੀਂ ਅੱਜ ਤੱਕ ਨਹੀਂ ਕੀਤਾ ਸੋ ਇੱਕ ਤਰੀਕ ਤੋਂ ਫਸਲ ਮੰਡੀਆਂ 'ਚ ਆਜੂਗੀ ਮਗਰ ਖਰੀਦ ਸ਼ੁਰੂ ਨਹੀਂ ਹੋਊਗੀ ਕਿਉਂਕਿ ਸਾਰੇ ਇਸ ਗੱਲ ਤੇ ਅ ਸ਼ੈਲਰ ਮਾਲਕ ਵੀ ਔਖੇ ਨੇ ਆੜਤੀਏ ਤੇ ਮਜ਼ਦੂਰ ਆਪਦਾ ਮਸਲਾ ਲੈ ਕੇ ਤੁਰੇ ਕਿ ਸਾਡੀ ਕਮਿਸ਼ਨ ਤੇ ਸਾਡੀ ਮਜ਼ਦੂਰੀ ਦામੀ ਉਹ ਵਧਾਈ ਜਾਵੇ ਉਹ ਅੱਡ ਇੱਕ ਕੋਲੀਸ਼ਨ ਚ ਸਰਕਾਰ ਦੇ ਨਾਲ ਉਸ ਤਕਰਾਰ ਵਾਲੇ ਮੂੜਚੇ ਫਿਰਦੇ ਆ ਕਿਸੇ ਦਾ ਮਸਲਾ ਡਰੈਸ ਨਹੀਂ ਕੀਤਾ ਵਿੱਚ ਹੀ ਉਹ ਰੌਲਾ ਪੈਣਾ ਵਿੱਚ ਹੀ ਇਲੈਕਸ਼ਨ ਦਾ ਰੌਲਾ ਪੈਣਾ ਵਿੱਚ ਹੀ ਬਾਡੀ ਦਾ ਮਸਲਾ ਖੜਾ ਹੋਣਾ ਵਿੱਚ ਮਜ਼ਦੂਰਾ ਨੇ ਮਜ਼ਦੂਰੀ ਤੇ ਜਾਣਾ ਤਾਂ ਵੋਟਾਂ ਕਿਹੜੀਆਂ ਪੈਣੀਆਂ ਵੋਟਾਂ ਦਾ ਭਾਈ ਸਾਹਿਬ ਕੱਲਾ ਇਹ ਪੈਸੇ ਬਣਾਉਣ ਦਾ ਮੌਕਾ ਮਿਲ ਗਿਆ ਔਰ ਕੱਖ ਨਹੀਂ ਹੋਣਾ ਲਾਸਟਲੀ ਜੀ ਮੈਂ ਜਿਹੜੀ ਗੱਲ ਇੱਕੋ ਆਯੂਸ਼ਮਾਨ ਕਾਰਡ ਵਾਲੀ ਕਿਉਂਕਿ ਉਹ ਵੀ ਰੋਜ਼ ਲੋਕ ਰੌਲਾ ਪਾ ਰਹੇ ਆ देयर ਆਰ ਆਲਮੋਸਟ 90 ਲੱਖ ਕਾਰਡ ਹੋਲਡਰ ਹੈ ਜਿਨ੍ਹਾਂ ਦਾ 600 ਕਰੋੜ ਡਿਊ ਹੈ ਜਿਨ੍ਹਾਂ ਨੂੰ ਜਿਨ੍ਹਾਂ ਦੇ ਬਿੱਲ ਪਿਛਲੇ 6 ਮਹੀਨੇ ਦੇ ਰੇਜ ਹੋਏ ਹੋਏ ਆ ਉਹਨਾਂ ਦਾ ਅੱਜ ਤੱਕ ਕੋਈ ਕੀ ਜਿਹਨੂੰ ਹੈਲਥ ਐਮਰਜੈਂਸੀ ਆ ਜਿਵੇਂ ਸੀਐਮ ਸਾਹਿਬ ਨੂੰ ਪੈ ਗਈ ਸੀਐਮ ਸਾਹਿਬ ਤਾਂ ਮਹੱਲਾ ਕਲੀਨਿਕ ਤੇ ਗਏ ਨਹੀਂ ਚਲੇ ਗਏ ਫੋਰਟਿਸ ਤੇ ਉਹਨਾਂ ਦਾ ਵਧੀਆ ਇਲਾਜ ਹੋਣਾ ਚਾਹੀਦਾ ਪਹਿਲਾਂ ਉਹ ਪੋਲੋ ਚਲੇ ਗਏ ਮਗਰ ਜੀਤੇ ਕੋਲ ਸਾਧਨ ਨਹੀਂ ਜਿਹਦਾ ਆਯੂਸ਼ਮਾਨ ਕਾਰਡ ਨਹੀਂ ਉਹ ਜਾਤਾ ਸੀਐਮ ਸਾਹਿਬ ਦੀ ਗੱਡੀ ਚੜੇ ਤੇ ਜਾ ਉਹ ਆਪਦਾ ਇਲਾਜ ਕਿਵੇਂ ਕਰਾਵੇ ਆਮ ਆਦਮੀ ਪਾਰਟੀ ਵਾਲੇ ਦੱਸ ਦਿਨ ਭਾਈ ਐਡੇ ਐਡੇ ਇੱਥੇ ਪੰਜ ਪਿਆਰਾਂ ਦੇ ਤੁਸੀਂ ਬੋਰਡ ਲਵਾਤੇ ਵੱਡੇ ਵੱਡੀਆਂ ਆਸ਼ਤੀਆਂ ਉਹਨਾਂ ਦੇ ਬੋਰਡ ਲਵਾਤੇ ਸੀਐਮ ਦੀ ਫੋਟੋ ਲਵਾਤੀ ਉਹ ਲੱਭਿਆ ਕੀ ਆ ਜਿੰਨੇ ਮਹੱਲਾ ਕਲੀਨਿਕ ਭਾਈ ਸੀ ਕੰਟਰੋਵਰਸੀ ਖੜੀ ਹੋਈ ਸੀ ਤੇ ਆਯੂਸ਼ਮਾਨ ਕਾਰਡ ਦੇ ਤਾਂ ਤੁਸੀਂ ਪੈਸੇ ਨਹੀਂ ਦਿੰਦੇ ਜਹਾਜ ਡਾਉਣ ਲਈ ਤੁਹਾਡੇ ਕੋਲ ਪੈਸੇ ਨੇ ਫਜ਼ੂਲ ਖਰਚੀ ਤੇ ਤੁਹਾਡੇ ਪੈਸੇ ਆ ਇਸ਼ਤਿਹਾਰ ਦੇਣ ਦੇ ਚਲੋ ਇਸ਼ਤਿਹਾਰ ਦੀ ਗੱਲ ਤੁਸੀਂ ਨਹੀਂ ਲਾਉਣੀ ਜੋ ਮੈਂ ਨਹੀਂ ਲਾਉਣੀ ਗੀਆਂ ਨਹੀਂ ਤਾਂ ਮਗਰ ਉਹਦੇ ਪੈਸੇ ਆ ਮਗਰ ਇਲਾਜ ਦੇ ਪੈਸੇ ਨਹੀਂ ਭਾਈ ਬੀ ਅਨਟਾਪੀ ਨਹੀਂ ਹੈ ਨਾਟ ਮੈਂ ਕਹਿੰਨਾ ਤੁਹਾਨੂੰ ਇਸ਼ਤਿਹਾਰ ਜ਼ਰੂਰ ਮਿਲਿਆ ਕੰਮ ਵੀ ਕਰ ਦਿਓ ਨਾ ਭਾਈ ਹੋਰ ਕੋਈ ਥੋੜਾ ਜੀ ਜਿਹੜਾ ਉਸਦੀ ਸਾਹਿਬ ਜਿਹੜੇ ਬਦਲੇ ਨੇ ਕੋਈ ਉੱਤੇ ਦਿੱਖਣੀ ਕੋਈ ਗੱਲ ਨਹੀਂ ਹੋ ਚੁੱਕੀ ਉਹ ਮੈਂ ਟਵੀਟ ਪਾਈ ਸੀ ਉਹ ਮੈਂ ਥੋੜਾ ਡਿਲੇ ਹੋ ਗਿਆ ਉਹਦਾ ਕਾਰਨ ਇਹ ਹੈ ਸੀਐਮ ਸਾਹਿਬ ਬਿਮਾਰ ਹੋ ਗਏ ਟਵੀਟ ਕੀ ਪਾਈ ਸੀ ਮੈਂ ਆਟ ਪਾਈ ਸੀ ਕਿ ਵੱਡੇ ਹਵਾਲੇ ਦਾ ਲੈਂਡ ਦੇਣ ਪੈਸਾ ਪੰਜਾਬ ਤੋਂ ਜਾਂਦਾ ਬਾਰ ਇੱਕ ਹੋਰ OSD ਦੀ ਛੁੱਟੀ ਤਹਿ ਮਜਬੂਰੀ ਬਣੀ ਵੱਡਾ ਭ੍ਰਿਸ਼ਟਾਚਾਰ ਕਰੋੜਾਂ ਦਾ ਹਵਾਲਾ ਵੱਡੇ ਪੱਦਰ ਤੇ ਭ੍ਰਿਸ਼ਟਾਚਾਰ OSD ਅਤੇ ਸਾਥੀਆਂ ਨੂੰ ਵਿਦੇਸ਼ ਭਜਾਉਣ ਦੀ ਤਿਆਰੀ ਇਹ ਮੈਂ ਪਾਈ ਸੀ ਅੱਜ ਤੋਂ 2 ਦਿਨ ਪਹਿਲਾਂ ਔਰ ਅੱਜ ਮੈਂ ਤੁਹਾਨੂੰ ਫੇਰ ਕਹਿ ਰਿਹਾ ਆ ਕੋ ਫੋਟੋ ਭੇਜੀ ਉਹ ਜਿਹੜੀ ਮੇਰੇ ਕੋ ਮੇਰੇ ਮੇਰਾ ਵੀਰ ਮੇਰਾ ਵੀਰ ਕਿੱਥੇ ਆ ਭੇਜ ਰਿਹਾ ਆ ਫੋਟੋ ਤੁਹਾਨੂੰ ਵਿਖਾਉਣਾ ਅੱਜ ਤੇ ਮੇਰੇ ਕੋਲ ਮਟੀਰੀਅਲ ਜਿਆਦਾ ਹੁੰਦਾ ਨਾ ਮੈਂ ਸ਼ੇਅਰ ਨਹੀਂ ਕਰ ਸਕਦਾ ਤਾਂ ਸੁੱਤ ਨੂੰ ਭਾਖਤਰੇ ਜਿਨੀ ਪਾਸਾ